ਇਹ ਇੱਕ ਇਸ ਤਰ੍ਹਾਂ ਦੀ ਬਰਫੀ ਹੈ ਜਿਸ ਦਾ ਤੁਸੀਂ ਇੱਕ ਪੀਸ ਰੋਜ਼ਾਨਾ ਖਾਓਗੇ, ਤੁਹਾਡੇ ਹੱਡੀਆਂ ਮਜ਼ਬੂਤ ਹੋਣਗੀਆਂ, ਸਿਰ ਦਰਦ, ਕਮਰ ਦਰਦ ਦੀ ਪ੍ਰੋਬਲਮ ਕਿਉਰ ਹੋਵੇਗੀ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰੋ। ਇਸ ਦੀ ਡਿਟੇਲ ਰੈਸਪੀ ਮੈਂ YouTube channel ਤੇ ਸ਼ੇਅਰ ਕੀਤੀ ਹੋਈ ਹੈ। ਆਪਾਂ ਇੱਥੇ ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਘਿਓ ਪਾਵਾਂਗੇ ਤੇ ਉਸ ਦੇ ਵਿੱਚ ਜਿਹੜੇ ਵੀ ਆਪਾਂ ਡਰਾਈ ਫਰੂਟ ਲੈਣੇ ਹਨ, ਉਹਨਾਂ ਨੂੰ ਆਪਾਂ ਰੋਸਟ ਕਰ ਲਵਾਂਗੇ। ਮਖਾਣੇ ਵੀ ਇੱਥੇ ਆਪਾਂ ਰੋਸਟ ਕਰ ਲਵਾਂਗੇ। ਹੁਣ ਆਪਾਂ ਚਾਰੇ ਗੁੰਦਾਂ ਲਈਆਂ ਹਨ, ਉਹਨਾਂ ਨੂੰ ਵੀ ਆਪਾਂ ਭੁੰਨ ਲੈਣਾ ਹੈ। ਜਦੋਂ ਇਹ ਫਲੱਫੀ ਜਿਹੀਆਂ ਹੋ ਗਈਆਂ ਤੇ ਇਹ ਆਪਾਂ ਕੱਢ ਲਵਾਂਗੇ। ਹੁਣ ਇੱਥੇ ਥੋੜੀ ਜਿਹੀ ਮੈਂ ਲਈ ਹੈ ਕਮਰਕਸ, ਉਸ ਨੂੰ ਵੀ ਭੁੰਨ ਲਵਾਂਗੇ ਤੇ ਥੋੜਾ ਜਿਹਾ ਨਾਰੀਅਲ ਕੱਦੂਕਸ਼ ਕਰਕੇ ਲਿਆ ਹੈ, ਉਸ ਨੂੰ ਵੀ ਆਪਾਂ ਭੁੰਨ ਲਵਾਂਗੇ। ਹੁਣ ਕੜਾਈ ਦੇ ਵਿੱਚ ਆਪਾਂ ਇੱਕ ਕੌਲੀ ਘਿਓ ਦੀ ਪਾਵਾਂਗੇ ਤੇ ਮੈਂ ਢਾਈ ਕੌਲੀਆਂ ਇੱਥੇ ਵੇਸਣ ਦੀਆਂ ਐਡ ਕੀਤੀਆਂ ਸਨ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਐਡ ਕਰ ਸਕਦੇ ਹੋ। ਹੁਣ ਇਸ ਨੂੰ ਆਪਾਂ ਭੁੰਨ ਲਵਾਂਗੇ ਜਦੋਂ ਤੱਕ ਇਹ ਥੋੜਾ ਜਿਹਾ ਬਰਾਊਨ ਨਹੀਂ ਹੋ ਜਾਂਦਾ ਤੇ ਇਸ ਵਿੱਚ ਸੌਂਦੀ ਸੌਂਦੀ ਖੁਸ਼ਬੂ ਨਹੀਂ ਆ ਸਕ ਆ ਜਾਂਦੀ। ਤੁਸੀਂ ਇੱਥੇ ਆਟਾ ਵੀ ਯੂਜ਼ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਸਾਰੇ ਡਰਾਈ ਫਰੂਟ, ਫੁੱਲ ਮਖਾਣੇ ਤੇ ਗੂੰਦਾਂ ਨੂੰ ਦਰਦਰਾ ਜਿਹਾ ਪੀਸ ਕੇ ਐਡ ਕਰ ਲਵਾਂਗੇ। ਇਹਨਾਂ ਨੂੰ ਆਪਾਂ ਬਿਲਕੁਲ ਬਰੀਕ ਪਾਊਡਰ ਨਹੀਂ ਬਣਾਉਣਾ, ਦਰਦਰਾ ਜਿਹਾ ਹੀ ਇਸ ਗੋਂਦ ਪਾਕ ਬਰਫੀ ਦੇ ਵਿੱਚ ਵਧੀਆ ਲੱਗਦਾ ਹੈ। ਆਪਣਾ ਮਿਕਸਰ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਆਪਾਂ ਇਸ ਲਈ ਚਾਸ਼ਨੀ ਤਿਆਰ ਕਰਾਂਗੇ। ਇੱਕ ਬਰਤਨ ਦੇ ਵਿੱਚ ਆਪਾਂ ਗੁੜ ਪਾਵਾਂਗੇ। ਗੁੜ ਮੈਂ ਅੱਧੀ ਕੌਲੀ ਲਈ ਹੈ। ਥੋੜਾ ਜਿਹਾ ਪਾਣੀ ਪਾ ਕੇ ਇਸ ਦੀ ਚਿਪਚਿਪੀ ਜਿਹੀ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰ ਲੈਣੀ ਹੈ। ਚਾਸ਼ਨੀ ਆਪਣੀ ਪਰਫੈਕਟ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਨੂੰ ਆਪਾਂ ਮਿਕਸਰ ਦੇ ਵਿੱਚ ਐਡ ਕਰ ਲਵਾਂਗੇ। ਇਹ ਗੋਂਦ ਪਾ ਕੇ ਕਿਸ ਤਰ੍ਹਾਂ ਦੀ ਬਰਫੀ ਹੈ ਜਿਸ ਦੇ ਵਿੱਚ ਮੈਜ਼ਰਮੈਂਟ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ। ਤੁਸੀਂ ਜਿੰਨਾ ਮਰਜ਼ੀ ਸਮਾਨ ਵੱਧ ਘੱਟ ਲੈ ਸਕਦੇ ਹੋ। ਬਹੁਤ ਹੀ ਪਰਫੈਕਟ ਬਰਫੀ ਬਣ ਕੇ ਤਿਆਰ ਹੁੰਦੀ ਤੇ ਬਹੁਤ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਚਾਹੋ ਤਾਂ ਇੱਥੇ ਲੱਡੂ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਮੈਂ ਇੱਥੇ ਬਰਫੀ ਬਣਾਵਾਂਗੀ। ਥਾਲੀ ਦੇ ਵਿੱਚ ਇਸ ਨੂੰ ਪਾ ਦੇਵਾਂਗੇ ਤੇ ਥੋੜਾ ਜਿਹਾ ਪ੍ਰੈਸ ਕਰਕੇ ਸੈੱਟ ਕਰ ਲਵਾਂਗੇ। ਹੁਣ ਇਸ ਦੇ ਉੱਪਰ ਗਾਰਨਿਸ਼ ਵਾਸਤੇ ਡਰਾਈ ਫਰੂਟ ਐਡ ਕਰਾਂਗੇ ਤੇ ਅੱਧੇ ਘੰਟੇ ਬਾਅਦ ਇਸ ਦੇ ਪੀਸ ਕੱਟ ਲਵਾਂਗੇ। ਦੇਖੋ ਆਪਣੀ ਬਰਫੀ ਕਿੰਨੀ ਵਧੀਆ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। Thanks for watching.